ਪੀੜਤ ਸਰਵਣ ਕੌਰ ਦੇ ਘਰ ਇੰਨੀ ਗਰੀਬੀ ਹੈ ਕਿ ਘਰ ਦੇ ਚੁੱਲ੍ਹੇ ਦੀ ਅੱਗ ਵੀ ਠੰਡੀ ਕਰਕੇ ਰੱਖ ਦਿੱਤੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਤਾਂ ਤੁਹਾਡੀਆਂ ਅੱਖਾਂ ਵੀ ਭਰ ਜਾਣਗੀਆਂ, ਕਿਸ ਤਰ੍ਹਾਂ ਬੱਚੇ ਰੋ ਰੋ ਕੇ ਮਾਂ ਨੂੰ ਬਚਾਉਣ ਦੇ ਲਈ ਫਰਿਆਦ ਕਰ ਰਹੇ ਨੇ। ਜਿਹੜੇ ਵੀ ਦਾਨੀ ਸੱਜਣ ਇਸ ਪਰਿਵਾਰ ਦੀ ਸਹਾਇਤਾ ਕਰ ਸਕਦੇ ਨੇ ਤਾਂ ਉਹ ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ, ਸਤਾਨਵੇਂ ਅੱਠ ਸੌ ਅਠਾਰਾਂ ਸੱਤਰ ਤਿੰਨ ਪਚਵੰਜਾ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਸਤਾਨਵੇਂ ਅੱਠ ਸੌ ਅਠਾਰਾਂ ਸੱਤਰ ਤਿੰਨ ਪਚਵੰਜਾ। ਦਰਅਸਲ ਤਰਨਤਾਰਨ ਦੇ ਨਿੱਜੀ ਮੁਹੱਲਾ ਮੁਰਾਦਪੁਰ ਦੇ ਰਹਿਣ ਵਾਲੇ ਗਰੀਬ ਪਰਿਵਾਰ ਨੇ Punjab ਸਰਕਾਰ ਤੋਂ ਅਤੇ ਸਹਾਇਤਾ ਦੇਣ ਵਾਲੀਆਂ ਸੰਸਥਾਵਾਂ ਨੂੰ ਮੀਡੀਆ ਦੇ ਜ਼ਰੀਏ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ। ਮਾਲੀ ਸਹਾਇਤਾ ਇਸ ਲਈ ਕਿ ਸਰਵਣ ਕੌਰ ਉਮਰ ਪੰਤਾਲੀ ਸਾਲ, ਜੋ ਕਿ ਪਿਛਲੇ ਤਿੰਨ ਸਾਲਾਂ ਤੋਂ ਦਿਲ ਦੇ ਵਾਲ ਦਾ ਆਪਰੇਸ਼ਨ ਨਾ ਹੋਣ ਦੇ ਕਾਰਨ ਬਿਮਾਰ ਪਈ ਹੈ। ਸਰਵਣ ਕੌਰ ਦੇ ਦਿਲ ਦਾ ਵਾਲ ਪੈਣ ਵਾਲਾ ਹੈ ਤੇ ਘਰ ਦੇ ਵਿੱਚ ਇੰਨੀ ਗਰੀਬੀ ਹੈ ਕਿ ਦਵਾਈਆਂ ਲੈਣ ਜੋਗੇ ਵੀ ਪੈਸੇ ਨਹੀਂ ਹਨ। ਘਰ ਦੇ ਚੁੱਲ੍ਹੇ ਦੀ ਅੱਗ ਵੀ ਠੰਡੀ ਪਈ ਹੈ। ਸਰਵਣ ਕੌਰ ਦੀਆਂ ਚਾਰ ਲੜਕੀਆਂ ਨੇ ਤੇ ਇੱਕ ਲੜਕਾ। ਲੜਕੀਆਂ ਦੀ ਪੜ੍ਹਾਈ ਵੀ ਛੁੱਟ ਚੁੱਕੀ ਹੈ, ਇਸ ਦੇ ਲਈ ਕਿ ਉਹਨਾਂ ਦੀ ਮਾਂ ਬਹੁਤ ਬਿਮਾਰ ਹੈ ਤੇ ਸਕੂਲ ਦਾ ਖਰਚ ਵੀ ਨਹੀਂ ਨਿਕਲਦਾ। ਪੀੜਤ ਸਰਵਣ ਕੌਰ ਤੇ ਉਸ ਦੀਆਂ ਲੜਕੀਆਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ ਤਾਂ ਕਿ ਉਹ ਆਪਣੀ ਮਾਂ ਦਾ ਇਲਾਜ ਕਰਵਾ ਸਕਣ। ਡਾਕਟਰਾਂ ਨੇ ਢਾਈ ਲੱਖ ਰੁਪਏ ਤੋਂ ਤਿੰਨ ਲੱਖ ਰੁਪਏ ਦਾ ਖਰਚ ਦੱਸਿਆ। ਸਾਰਾ ਪਰਿਵਾਰ ਰੋ ਰੋ ਕੇ ਸੰਸਥਾਵਾਂ ਨੂੰ ਅਪੀਲ ਕਰ ਰਿਹਾ ਹੈ ਕਿ ਉਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ।
ਸਵਰਨ ਕੌਰ। ਹਾਂ, ਮੰਮੀ ਨੂੰ ਦਿ- ਦਿਲ ਦੀ ਪ੍ਰੋਬਲਮ ਆ, ਦਿਲ ਦਾ ਵਾਲ ਪੈਣਾ ਵਾ। ਅਸੀਂ ਬਹੁਤ ਗ- ਜ਼ਿਆਦਾ ਗਰੀਬ ਹਾਂ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਅਸੀਂ ਇਹਨਾਂ ਦਾ ਇਲਾਜ ਕਰ ਸਕੀਏ। ਸ- ਕਿ- ਕਿਰਪਾ ਕਰਕੇ ਸਾਡੀ ਬਹੁਤ ਮਦਦ ਕੀਤੀ ਜਾਵੇ ਤਾਂ ਕਿ ਆਪਣੀ ਮੰਮੀ ਦਾ ਇਲਾਜ ਕਰਾ ਸਕੀਏ।
ਕਿੰਨਾ ਕੁ ਮਤਲਬ ਤੁਸੀਂ ਰੋਟੀ ਦਾ ਕਿਸ ਤਰ੍ਹਾਂ ਫਿਰ ਹੁੰਦਾ ਤੁਹਾਡਾ, ਰੋਟੀ ਖਾਂਦੇ ਕਿ ਜਾਂ ਇਹਨਾਂ ਦੀ ਦਵਾਈ ਆਉਣੀ ਪੈਂਦੀ ਹੈ?
ਰੋਟੀ ਅਸੀਂ ਕਿਸੇ ਟਾਈਮ ਖਾਂਦੇ, ਕਿਸੇ ਟਾਈਮ ਨਹੀਂ ਖਾਂਦੇ। ਮੰਮਾ ਦੀ ਦਵਾਈ ਲੈ ਕੇ ਆਉਂਦੇ ਜੀ। ਅਸੀਂ ਬਾਹਰ ਦੀ ਸੱਸਾਂ ਨੂੰ ਇਹੋ ਉਮੀਦ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕੇ।
ਤੁਹਾਡੀ ਮੰਮੀ ਦਾ ਆਪਰੇਸ਼ਨ ਹੋਣਾ ਚਾਹੀਦਾ।
ਹਾਂਜੀ, ਸਾਡੀ ਮੰਮੀ ਦਾ ਆਪਰੇਸ਼ਨ ਹੋਣਾ ਚਾਹੀਦਾ ਹੈ। ਹਾਂਜੀ, ਸਾਡੀ ਮੰਮੀ ਠੀਕ ਹੋ ਕੇ ਸਾਡੇ ਕੋਲ ਆ ਜਾਏ।
ਤੇ ਪੜ੍ਹਾਈ ਕਿਸ ਤਰ੍ਹਾਂ ਪੁੱਤ ਤੁਹਾਡੀ ਚੱਲਦੀ ਹੈ?
ਪੜ੍ਹਾਈ ਨਹੀਂ, ਪੜ੍ਹਦੇ ਨਹੀਂ ਆ।
ਅੱਛਾ, ਕਿਉਂਕਿ ਖਰਚਾ ਜ਼ਿਆਦਾ ਵਾ।
ਹਾਂਜੀ, ਖਰਚਾ ਬਹੁਤ ਜ਼ਿਆਦਾ ਹੈ।
ਹਮ।
ਸਾਡੀ ਮੰਮੀ ਦਾ ਹਾਰਟ ਵਾਲ ਦਾ ਦੱਸਿਆ, ਦਿਲ ਦਾ ਵਾਲ ਪੈਣਾ ਹੈਗਾ।
ਜੀ।
ਸਾਡੇ ਇਲਾਜ ਤੋਂ ਪੈਸੇ ਨਹੀਂ ਹੈਗੇ ਸਾਡੇ। ਡਾਕਟਰਾਂ ਨੇ ਸਵਾ ਦੋ ਢਾਈ ਦਾ ਲਾਗੇ ਬੰਨੇ ਮੰਗਿਆ।
ਅੱਛਾ।
ਹਾਂਜੀ ਹਾਂਜੀ, ਵੱਧ ਤੋਂ ਵੱਧ ਸਾਨੂੰ ਦਿੱਤੇ ਮਦਦ ਦਿੱਤੀ ਜਾਵੇ, ਅਸੀਂ ਆਪਣੀ ਮੰਮੀ ਨੂੰ ਠੀਕ ਕਰਕੇ ਘਰ ਲੈ ਕੇ ਆਈਏ ਵੀ ਆਪਣੇ ਬੱਚਿਆਂ ਦੇ ਵਿੱਚ ਰਵੇ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਆ, ਘਰ ਸਾਡਾ ਗਿਰਵੀ ਪਿਆ ਹੋਇਆ ਵਾ ਤੇ ਅਸੀਂ ਘਰ ਤੋਂ ਪੈਸੇ ਵੀ ਨਹੀਂ ਕਿਤੇ ਸਾਨੂੰ ਮਿਲਦੇ ਪਏ। ਪਹਿਲਾਂ ਗਿਰਵੀ ਰੱਖਿਆ, ਉਹ ਪੈਸੇ ਲਾ ਲੂ ਲਏ ਅਸੀਂ ਜੀ। ਅਸੀਂ ਕਿਸੇ ਟਾਈਮ ਰੋਟੀ ਵੀ ਨਹੀਂ ਖਾਂਦੇ, ਸਾਨੂੰ ਹੁੰਦਾ ਕਿ ਸਾਡੀ ਮਾਂ ਦੀ ਦਵਾਈ ਆਵੇ, ਇਹ ਰਾਜੀ ਹੋ ਜਾਏ। ਰੋਟੀ ਅਸੀਂ ਇੱਕ ਟਾਈਮ ਖਾਂਦੇ, ਦੂਜੇ ਟਾਈਮ ਸਾਨੂੰ ਪਤਾ ਨਹੀਂ ਹੁੰਦਾ ਅਸੀਂ ਖਾਣੀ ਕਿ ਨਹੀਂ ਖਾਣੀ। ਸਾਨੂੰ ਮੈਂ ਦਵਾਈ ਦੀ ਜ਼ਰੂਰੀ ਵੀ ਇਹ ਠੀਕ ਹੋਵੇ।
ਵੀ ਨਾ।
ਅਸੀਂ ਇੱਥੇ ਮਰਾਦਪੁਰੇ, ਸਵਰਨ ਕੌਰ। ਇਹਨਾਂ ਦੇ ਹਾਲਾਤ ਬਹੁਤ ਮਾੜੇ ਆ।
ਤੇ ਜਿਵੇਂ ਇਹਨਾਂ ਦੇ ਪਰਿਵਾਰ ਵਿੱਚ ਵੇਖਣ ਨੂੰ ਮਿਲਿਆ, ਬੜੇ ਵੇਖਣ ਨੂੰ ਕਹਿੰਦੇ ਗਰੀਬੀ ਆ, ਪਰਿਵਾਰ ਸਾਰਾ ਰੋ ਰਿਹਾ ਵਾ।
ਹਾਂਜੀ।
ਤੇ ਜਿਸ ਤਰ੍ਹਾਂ ਕਹਿੰਦੇ ਰੋਟੀ ਵੀ ਨਹੀਂ ਖਾਂਦੇ, ਕੀ ਲੱਗ ਰਿਹਾ ਤੁਸੀਂ ਵੀ ਕਿਸ ਤਰ੍ਹਾਂ ਦੀ ਮਦਦ ਕਰ
ਰੋਟੀ ਵੀ ਨਹੀਂ ਇਹਨਾਂ ਦੀ ਪੱਕਦੀ ਕਿਸੇ ਟਾਈਮ ਅਸੀਂ ਤੇ।
ਤੁਸੀਂ ਦਿੰਦੇ ਜੋ?
ਹਾਂਜੀ, ਇਹਨਾਂ ਦਾ ਇਲਾਜ ਹੋ ਜੇ ਬਸ, ਠੀਕ ਹੋ ਜਾਣ। ਕੁੜੀਆਂ ਕੜੀਆਂ ਵਿਆਹੁਣ ਵਾਲੀਆਂ ਜੇ ਵਿਚਾਰਿਆਂ ਦੀਆਂ।
ਤੁਹਾਨੂੰ ਵੀ ਦੁੱਖ ਹੈਗਾ ਜੀ?
ਹਾਂਜੀ।
ਸਵਰਨ ਕੌਰ।
ਸਵਰਨ ਕੌਰ, ਤੇ ਤੁਹਾਡੇ ਪਤੀ ਦਾ ਨਾਮ?
ਦਲਬੀਰ Singh.
ਕੀ ਉਹ ਤੁਸੀਂ ਮਹਿਸੂਸ ਕਰਦੇ ਪਏ ਜੋ ਕੀ ਤੁਹਾਨੂੰ ਦਿਲ ਦਾ ਵਾਲ ਪੈਣਾ ਵਾ ਤੇ ਕੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ?
ਨਹੀਂ, ਪੈਸੇ ਨਹੀਂ ਹੈਗੇ।
ਤੇ ਕੀ ਕਿਹਾ ਡਾਕਟਰਾਂ ਨੇ?
ਡਾਕਟਰਾਂ ਨੇ ਪੈਸਾ ਬੜਾ ਮੰਗਿਆ।
ਕਿੰਨਾ ਪੈਸਾ ਮੰਗਿਆ ਤੁਹਾਡੇ ਕੋਲ?
ਦੋ ਲੱਖ, ਸਵਾ ਦੋ ਲੱਖ ਮੰਗਿਆ ਨੇ। ਹਾਂਜੀ, ਮਦਦ ਕੀਤੀ ਜਾਵੇ ਸਾਡੀ। ਹਾਂਜੀ।
ਬੋਲੋ।
ਹਾਂਜੀ, ਆਪਰੇਸ਼ਨ ਹੋ ਜਾਵੇ ਕਿਤੇ। ਉਹ ਵਿਚਾਰਾ ਦਿਹਾੜੀ ਧੱਪਾ ਹੀ ਕਰਦਾ ਵਾ, ਕਰਨਾ।
ਹੋਣੀ ਚਾਹੀਦੀ ਤੁਹਾਡੀ।
ਹਾਂਜੀ, ਮਦਦ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.